ਯੂਰਪ ਦੇ ਕਿਸੇ ਵੀ ਦੇਸ਼ ਨੇ ਸਮੇਤ ਅਮਰੀਕਾ ਦੇ ਭਾਰਤ ਨਾਲ ਮਿੱਤਰਤਾ ਨਹੀਂ ਨਿਭਾਈ।
ਹੂੰ। ਹੂੰ। ਜੀ ਜੀ।
ਉਹਨਾਂ ਨੇ ਭਾਰਤ ਨੂੰ ਡੰਡਿਆ, ਖੰਡਿਆ, ਭੰਡਿਆ ਤੇ ਚੰਡਿਆ।
ਹੂੰ। ਹੂੰ। ਜੀ। ਜੀ।
ਇਹ ਚਾਰ ਸ਼ਬਦ ਬੋਲਿਆ ਮੈਂ।
ਜੀ।
ਠੀਕ ਹੈ?
ਜੀ।
ਰੂਸ ਨੇ ਨਾ ਤੁਹਾਨੂੰ ਡੰਡਿਆ, ਨਾ ਭੰਡਿਆ, ਨਾ ਖੰਡਿਆ, ਨਾ ਚੰਡਿਆ, ਉਹ ਤੁਹਾਡੇ ਨਾਲ ਖੜਾ।
ਹਾਂ। ਹਾਂ।
ਪਹਿਲਾਂ ਤਾਂ ਉਹਦੇ ਇੰਨਾ ਕੁ ਲਿਖਿਆ ਹੁੰਦਾ ਸੀ ਵੀ ਬਹੁਤੀ ਪੀਣੀ ਸ਼ਰਾਬ, ਬਹੁਤੀ ਪੀਣੀ ਸਿਹਤ ਲਈ ਹਾਨੀਕਾਰਕ ਹੈ।
ਜੀ।
ਫਿਰ ਅਸੀਂ ਇਹਦਾ ਵਿਰੋਧ ਕੀਤਾ ਵੀ ਇਹ ਲਿਖੋ ਵੀ ਪੀਣੀ ਸਿਹਤ ਲਈ ਹਾਨੀਕਾਰਕ ਹੈ, ਬਹੁਤੀ ਦਾ ਕੀ ਮਤਲਬ ਹੈ?
ਜੀ।
ਪੀਣੀ ਹੀ ਹਾਨੀਕਾਰਕ ਹੈ।
ਜੀ।
ਉਹ ਫਿਰ ਇਹਨਾਂ ਨੇ ਸਭ ਤੋਂ ਛੋਟੇ ਅੱਖਰਾਂ ਦੇ ਵਿੱਚ ਲਿਖਿਆ, ਪੀਣੀ ਸਿਹਤ ਲਈ ਹਾਨੀਕਾਰਕ ਹੈ।
ਹੂੰ। ਹਾਂ। ਹੂੰ।
ਜੇ ਕੋਈ ਸ਼ਰਾਬੀ ਬੰਦਾ ਨੂੰ ਵੇਖਣਾ ਚਾਹਵੇ ਤਾਂ ਦਿਸਦੇ ਨਹੀਂ ਅੱਖਰ ਇੰਨੇ, ਹੋਰ ਸਾਰੇ ਅੱਖਰ ਵੱਡੇ, ਸੰਤਰਾ ਨੰਬਰ ਇੱਕ, ਰਾਇਲ ਸਟੈਗ ਹੈ, ਆਪਣੇ ਅਰਿਸਟੋਕਰੈਟ, ਜਿੰਨੇ ਨਾਂ ਨੇ, ਬਲੈਕ ਡੌਗ ਹੈ, ਸ਼ੁਕਰ ਹੈ ਵਾਈਟ ਵਾਈਟ ਲਾਇਨ ਨਹੀਂ ਧਰ ਲਿਆ ਇਹਨਾਂ ਨੇ ਨਾਂ ਹੈ, ਆਪਣੇ ਬਲੈਕ ਡੌਗ ਨਾਲ ਹੀ ਸਰ ਗਿਆ।
ਹਾਂ। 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 ਜੀ। ਹਾਂ। ਹਾਂ। ਜੀ। ਹੂੰ। ਜੀ। ਜੀ।
ਉਹਦਾ ਵੱਡੇ ਅੱਖਰਾਂ 'ਚ ਜਿਹਨੇ ਲੋਕਾਂ ਨੂੰ ਚੇਤਨਾ ਦੇਣੀ ਹੈ ਵੀ ਪੀਣੀ ਸਿਹਤ ਲਈ ਹਾਨੀਕਾਰਕ ਹੈ, ਉਹ ਸਭ ਤੋਂ ਬਰੀਕ ਅੱਖਰਾਂ 'ਚ ਹੈ।
ਹਾਂ। ਹਾਂ।
ਮਿਲਣੀ ਕੀ ਗੱਲ ਹੈ, ਰੂਸ ਨਾਲ ਆਪਣੀ ਮਿੱਤਰਤਾ ਸਭ ਤੋਂ ਪਹਿਲਾਂ ਹੈ।
ਜੀ।
ਯੂਰਪ ਦੇ ਕਿਸੇ ਵੀ ਦੇਸ਼ ਨੇ ਸਮੇਤ ਅਮਰੀਕਾ ਦੇ ਭਾਰਤ ਨਾਲ ਮਿੱਤਰਤਾ ਨਹੀਂ ਨਿਭਾਈ।
ਹੂੰ। ਹੂੰ। ਜੀ। ਜੀ।
ਉਹਨਾਂ ਨੇ ਭਾਰਤ ਨੂੰ ਡੰਡਿਆ, ਖੰਡਿਆ, ਭੰਡਿਆ ਤੇ ਚੰਡਿਆ।
ਹੂੰ। ਹੂੰ। ਜੀ। ਜੀ।
ਇਹ ਚਾਰ ਸ਼ਬਦ ਬੋਲਿਆ ਮੈਂ।
ਜੀ।
ਠੀਕ ਹੈ?
ਜੀ।
ਰੂਸ ਨੇ ਨਾ ਤੁਹਾਨੂੰ ਡੰਡਿਆ, ਨਾ ਭੰਡਿਆ, ਨਾ ਖੰਡਿਆ, ਨਾ ਚੰਡਿਆ, ਉਹ ਤੁਹਾਡੇ ਨਾਲ ਖੜਾ ਅੱਜ ਵੀ ਖੜਾ, ਇਹ 'ਚ ਕੋਈ ਸ਼ੱਕ ਨਹੀਂ।
ਹਾਂ। ਹਾਂ। ਜੀ। ਹੂੰ। ਹੂੰ।
ਉਹ ਦੋਗਲੀ ਨੀਤੀ ਨਹੀਂ ਕਰਦਾ ਰੂਸ ਕਦੇ ਵੀ ਤੁਹਾਡੇ ਨਾਲ।
ਜੀ।
ਹਾਂ, ਆਪਣੇ ਨੇਤਾ ਜ਼ਰੂਰ ਕਰ ਜਾਂਦੇ ਚੌਗਲੀ ਨੀਤੀ, ਕਦੇ ਅਮਰੀਕਾ ਦੇ ਘਰੇ ਜਾ ਵੜਦੇ ਆ, ਕਦੇ ਚੀਨ ਨੂੰ ਨਹੀਂ ਝਾਕਣ ਲੱਗ ਜਾਂਦੇ ਆ, ਕਦੇ ਰੂਸ ਨੂੰ ਨਹੀਂ ਝਾਕਣ ਲੱਗ ਜਾਂਦੇ ਆ।
ਜੀ। ਹਾਂ। ਜੀ।
ਬੇਸ਼ੱਕ ਸਿਆਸਤਦਾਨੀ ਦੇ ਵਿੱਚ, ਜਿਹਨੂੰ ਪੋਲਿਟਿਕਸ ਕਹਿੰਦੇ ਆ, ਅਖੌਤੀ ਰਾਜਨੀਤੀ, ਇਹ ਬੜੀ ਘਟੀਆ ਗੇਮ ਹੈ।
ਜੀ। ਜੀ। ਹੂੰ। ਹੂੰ।
ਇਹੋ ਜਿਹਾ ਭਾਵੇਂ ਇਹਨਾਂ ਨੂੰ ਸਾਰਿਆਂ ਨੂੰ ਕਰਨਾ ਪੈਂਦਾ, ਪਰ ਸਿਆਸਤਦਾਨੀ ਨਹੀਂ ਛੱਡਣੀ ਚਾਹੀਦੀ, ਜਿਹਨੂੰ ਸਟੇਟਸਮੈਨਸ਼ਿਪ ਕਹਿੰਦੇ ਆ।
ਜੀ। ਜੀ। ਜੀ।
ਉਹ ਕੁਦਰਤੀ ਸਾਡੇ ਵਾਲੇ ਪਾਸੇ ਆਪਣੇ ਨੇਤਾਵਾਂ 'ਚ, ਆਪਣੀਆਂ ਪਾਰਟੀਆਂ ਦੇ ਵਿੱਚ ਉਹ ਹੈ ਨਹੀਂ।
ਜੀ।
ਰਾਜਨੀਤੀ ਤਾਂ ਹੈਗੀ ਘਟੀਆ, ਪਰ ਸਿਆਸਤਦਾਨੀ ਨਹੀਂ ਹੈ।
ਜੀ। ਜੀ। ਜੀ।
ਇਸ ਕਰਕੇ ਉਹ ਜਿਹਦੇ ਘਰੇ ਮਰਜ਼ੀ ਵਗ ਜਾਣਾ, ਇਹਨਾਂ ਤੇ ਭਰੋਸਾ ਵੀ ਕੋਈ ਨਹੀਂ ਕਰਦਾ ਹੁਣ।
ਜੀ।
ਅਮਰੀਕਾ ਨੇ ਤੇ ਵੇਖੋ ਕਰਨੇ ਕੀ ਸੀ, ਉਹ ਤਾਂ ਆਪ ਹੀ ਮਹਾ ਠੱਗ ਹੈ।
ਜੀ। ਜੀ।
ਤੇ ਚੀਨ ਵੀ ਇਹਨਾਂ ਤੇ ਕੀ ਕਰੇ?
ਜੀ।
ਜਦੋਂ ਚੀਨ ਨਾਲ ਆਪਣਾ ਕਲੇਸ਼ ਪਾਇਆ, ਉਹ ਨਹਿਰੂ ਕਰਕੇ ਪਿਆ ਸੀ।
ਜੀ।
ਨਹਿਰੂ ਗੱਲਾਂ ਕੁਛ ਹੋਰ ਕਰਦਾ ਸੀ, ਮਤਲਬ ਸ਼ਾਂਤੀ ਸ਼ਾਂਤੀ ਦੀਆਂ, ਤੇ ਸਮਝੌਤੇ ਚੀਨ ਆਪਾਂ ਅਮਰੀਕਾ ਨਾਲ ਵੀ ਕਰਦਾ ਸੀ, ਤਾਂ ਕਰਕੇ ਚੀਨ ਨੇ ਥੋੜ੍ਹਾ ਜਿਹਾ ਉਦੋਂ ਝਟਕਿਆ ਸੀ।
ਜੀ। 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 ਜੀ।
ਠੀਕ ਹੈ ਨਾ? ਰੂਸ ਨਾਲ ਤਾਂ ਨਹੀਂ ਸਮੱਸਿਆ ਆਈ ਕਿ ਰੂਸ ਇੱਕ ਤਾਂ ਉਹਦਾ ਕੱਦ ਵੱਡਾ ਬਹੁਤ,
ਹੂੰ।
ਉਹਦੇ ਕੋਲੇ ਵਿਗਿਆਨ ਹੈ।
ਜੀ।
ਅਮਰੀਕਾ ਨਾਲ ਇਕੱਲਾ ਟਕਰਾ ਜਾਂਦਾ ਹੈ, ਉਦੋਂ ਚੀਨ ਨਹੀਂ ਇਹ ਗੱਲ ਕਰ, ਹਾਂ ਹੁਣ ਚੀਨ ਵੀ ਟਕਰਾ ਸਕਦਾ।
ਜੀ। ਜੀ।
ਇਸ ਕਰਕੇ ਅਸੀਂ ਦੋਨੇ ਪਾਸੇ ਹੱਥ ਰੱਖਣ ਦੀ ਕੋਸ਼ਿਸ਼ ਕੀਤੀ। ਚੌਗਲੇ ਲੋਕ ਹਾਂ, ਰਾਜਨੀਤੀ ਸਾਡੀ ਚੌਗਲੀ ਹੈ, ਦੋਗਲੀ ਦਾ ਤਾਂ ਫੇਰ ਕੋਈ ਨਾ ਕੋਈ ਹੱਲ ਰਹਿ ਜਾਂਦਾ।
ਜੀ। ਹੂੰ। ਹਾਂ।
ਇਸ ਕਰਕੇ ਇਹਨਾਂ ਨੇ ਤੋਏ ਤੋਏ ਹੁੰਦੀ ਹੈ। ਬਾਕੀ ਸਿਰਫ ਰੂਸ ਦੇ ਵਿੱਚ ਜਾਣਾ, ਜੇ ਕੋਈ ਆਪਣਾ ਭਾਰਤ ਦਾ ਮੰਤਰੀ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਜਾਂ ਰਾਸ਼ਟਰਪਤੀ ਜਾਂਦਾ, ਕੋਈ ਇਤਰਾਜ਼ ਨਹੀਂ।
ਹੂੰ।
ਉਹ ਆਪਣੇ ਆਉਂਦਾ, ਕੋਈ ਇਤਰਾਜ਼ ਨਹੀਂ, ਆਉਣਾ ਚਾਹੀਦਾ।
ਜੀ।
ਹਾਂ, ਜੇ ਟਰੰਪ ਆ ਜਾਏ ਤਾਂ ਉਹ ਵੀ ਆ ਸਕਦਾ।
ਹਾਂ।
ਇਹ ਤੇ ਵੀ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਉਹਦੇ ਅੰਦਰਲੇ ਪਾਸੇ ਕੀ ਨੀਤੀਆਂ ਤੇ ਬਦਨੀਤੀਆਂ ਨੇ, ਉਹਦਾ ਜ਼ਰੂਰ ਖਿਆਲ ਰੱਖਣਾ।
ਜੀ। ਹਾਂ। ਜੀ। ਤੁਹਾਡਾ ਨਾ ਇੱਕ ਕਹਿ ਲਈਏ ਤਾਂ ਇੱਕ ਸਿੱਧਾ ਇੱਕ ਡਿਪਾਰਟਮੈਂਟ ਦੇ ਨਾਲ ਵਾਹ ਪਿਆ ਹੈ। ਜੇ ਆਪਾਂ ਗੱਲ ਕਰੀਏ ਸ਼ਰਾਬ ਨੀਤੀ ਦੀ, ਜਿਹੜੀ ਸ਼ਰਾਬ ਵੇਚ ਕੇ, ਸ਼ਰਾਬ ਦੀ ਵਿਕਰੀ ਤੋਂ ਹਰ ਸਟੇਟ ਨੂੰ ਕਾਫੀ ਜ਼ਿਆਦਾ ਮੋਟਾ ਮੁਨਾਫਾ ਹੁੰਦਾ, ਉਹਦੇ ਨਾਲ ਵੱਡੇ ਖਰਚੇ ਚਲਾਏ ਜਾਂਦੇ ਨੇ ਪਰ ਅਸੀਂ ਕਈ ਵਾਰੀ ਸੋਚਦੇ ਹਾਂ ਕਿ ਜਿਹੜੀ ਬੋਤਲ ਹੈ ਪੀਣ ਵਾਲੀ, ਉਹਦੇ ਉੱਤੇ ਇਹ ਵੀ ਲਿਖਿਆ ਹੁੰਦਾ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ।
ਹਾਂਜੀ, ਹੁੰਦਾ, ਚਲਾਏ ਜਾਂਦੇ ਆ। ਪੀਣੀ ਜਿਹੜੀ ਹਾਨੀਕਾਰਕ ਹੈ। ਹਾਂ, ਪਹਿਲਾਂ ਤਾਂ ਉਹਦੇ ਇੰਨਾ ਕੁ ਲਿਖਿਆ ਹੁੰਦਾ ਸੀ ਵੀ ਬਹੁਤੀ ਪੀਣੀ ਸ਼ਰਾਬ, ਬਹੁਤੀ ਪੀਣੀ ਸਿਹਤ ਲਈ ਹਾਨੀਕਾਰਕ ਹੈ।
ਜੀ।
ਫਿਰ ਅਸੀਂ ਇਹਦਾ ਵਿਰੋਧ ਕੀਤਾ ਵੀ ਇਹ ਲਿਖੋ ਵੀ ਪੀਣੀ ਸਿਹਤ ਲਈ ਹਾਨੀਕਾਰਕ ਹੈ, ਬਹੁਤੀ ਦਾ ਕੀ ਮਤਲਬ ਹੈ, ਪੀਣੀ ਹੀ ਹਾਨੀਕਾਰਕ ਹੈ।
ਜੀ। ਜੀ।
ਉਹ ਫਿਰ ਇਹਨਾਂ ਨੇ ਸਭ ਤੋਂ ਛੋਟੇ ਅੱਖਰਾਂ ਦੇ ਵਿੱਚ ਲਿਖਿਆ ਪੀਣੀ ਸਿਹਤ ਲਈ ਹਾਨੀਕਾਰਕ ਹੈ।
ਹੂੰ ਹਾਂ ਹੂੰ
ਜੇ ਕੋਈ ਸ਼ਰਾਬੀ ਬੰਦਾ ਨੂੰ ਵੇਖਣਾ ਚਾਹਵੇ ਤਾਂ ਦਿਸਦੇ ਨਹੀਂ ਅੱਖਰ ਇੰਨੇ, ਹੋਰ ਸਾਰੇ ਅੱਖਰ ਵੱਡੇ, ਸੰਤਰਾ ਨੰਬਰ ਇੱਕ, ਰਾਇਲ ਸਟੈਗ ਹੈ, ਆਪਣੇ ਅਰਿਸਟੋਕਰੈਟ, ਜਿੰਨੇ ਨਾਂ ਨੇ, ਬਲੈਕ ਡੌਗ ਹੈ, ਸ਼ੁਕਰ ਹੈ ਵਾਈਟ ਵਾਈਟ ਲਾਇਨ ਨਹੀਂ ਧਰ ਲਿਆ ਇਹਨਾਂ ਨੇ ਨਾਂ ਹੈ, ਆਪਣੇ ਬਲੈਕ ਡੌਗ ਨਾਲ ਹੀ ਸਰ ਗਿਆ।
ਹਾਂ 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 ਜੀ ਹਾਂ ਹਾਂ ਜੀ ਹੂੰ ਜੀ ਜੀ।
ਉਹਦਾ ਵੱਡੇ ਅੱਖਰਾਂ 'ਚ ਜਿਹਨੇ ਲੋਕਾਂ ਨੂੰ ਚੇਤਨਾ ਦੇਣੀ ਹੈ ਵੀ ਪੀਣੀ ਸਿਹਤ ਲਈ ਹਾਨੀਕਾਰਕ ਹੈ, ਉਹ ਸਭ ਤੋਂ ਬਰੀਕ ਅੱਖਰਾਂ 'ਚ ਹੈ।
ਹਾਂ ਹਾਂ ਜੀ।
ਹੁਣ ਰਹਿ ਗਈ ਗੱਲ ਵੀ ਸਟੇਟਾਂ ਨੂੰ ਇਹਦੀ ਆਮਦਨ ਬੜੀ ਆ।
ਹੂੰ ਹਾਂ
ਉੱਨੀ ਸੌ ਚੌਦਾਂ ਤੋਂ ਪਹਿਲਾਂ ਸਟੇਟਾਂ ਇਹਨਾਂ ਦੀ ਆਮਦਨ ਤੋਂ ਪਹਿਲਾਂ ਕਿਵੇਂ ਜਿਉਂਦੀਆਂ ਸੀ?
ਜੀ।
ਉੱਨੀ ਸੌ ਚੌਦਾਂ ਤੋਂ ਪਹਿਲਾਂ ਤਾਂ ਸ਼ਰਾਬ ਦੀ ਨੀਤੀ ਨਹੀਂ ਸੀ ਕੋਈ।
ਹੂੰ।
ਜਦੋਂ ਪੰਜਾਬ ਦੇ ਵਿੱਚ ਉੱਨੀ ਸੌ ਚੌਦਾਂ 'ਚ ਸ਼ਰਾਬ ਦੀ ਨੀਤੀ ਤੈਅ ਕੀਤੀ ਹੈ, ਉਦੋਂ ਸਿਰਫ ਅਠਾਸੀ ਲੱਖ ਰੁਪਈਆ ਆਇਆ ਸੀ।
ਹੂੰ। ਹੂੰ।
ਸਾਰਾ ਪਾਕਿਸਤਾਨ ਵਿੱਚ ਸੀ, ਸਾਰਾ ਆਪਣਾ ਪੰਜਾਬ ਵਿੱਚ ਸੀ, ਹਿਮਾਚਲ ਵਿੱਚ ਸੀ, ਹਰਿਆਣਾ ਵਿੱਚ ਸੀ, ਦਿੱਲੀ ਵਿੱਚ ਸੀ, ਅਠਾਸੀ ਲੱਖ ਰੁਪਈਆ।
ਹੂੰ। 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 ਹੂੰ।
ਹੁਣ ਘੱਟੋ ਘੱਟ ਪੈਂਹਠ ਹਜ਼ਾਰ ਕਰੋੜ ਤੋਂ ਵੱਧ ਦੀ ਸ਼ਰਾਬ ਪੀਤੀ ਜਾਂਦੀ ਹੈ, ਜਾਇਜ਼ ਜਾਂ ਨਜਾਇਜ਼।
ਹੂੰ। ਹੂੰ।
ਤੇ ਉਹਦੇ ਨਾਲ ਪੰਜਾਬ ਦੀ ਜਿਹੜੀ ਖੇਤੀ ਹੈ, ਕਣਕ ਤੇ ਜੀਰੀ ਦੀ ਖੇਤੀ ਸਾਰੀ ਖਤਮ ਹੋ ਜਾਂਦੀ ਹੈ, ਜੋ ਉਹਨਾਂ ਦਾ ਮੁੱਲ ਵੱਟਿਆ ਹੁੰਦਾ।
ਜੀ।
ਹਿਸਾਬ ਲਾ ਲਓ ਵੀ ਮਤਲਬ ਕਿਸਾਨ ਬਹੁਤਾ ਪੀਂਦਾ।
ਹੂੰ।
ਕਿਸੇ ਪੰਡਤ ਨੂੰ ਸ਼ਰਾਬ ਪੀਂਦੇ ਵੇਖਿਆ?
ਹੂੰ।
ਨਹੀਂ ਪੀਂਦਾ ਨਾ।
ਹੂੰ।
ਆਖੂ ਨਾ ਭਾਈ, ਭੁੱਖਾ ਸੌਂ ਜੂ ਰਾਤ ਨੂੰ,
ਹੂੰ। ਹੂੰ।
ਸ਼ਰਾਬ ਨਹੀਂ ਪੀਊਗਾ।
ਹੂੰ।
ਉਧਰੋਂ ਆਪਣੇ ਵਾਲਾ ਲਾਣਾ ਮੁੱਛ ਪੁੱਟ, ਉਹਦੇ ਯਾਰ ਰੋਟੀ ਮਿਲੇ ਨਾ ਪਏ, ਪੱਬੂ ਕਿਤੇ ਮਿਲ ਲੈਣਾ ਚਾਹੀਦਾ।
ਹੂੰ। ਹੂੰ। ਹੂੰ।
ਅੰਦਾਜ਼ਾ ਲਾਓ, ਮਾਨਸਿਕ ਤੌਰ ਤੇ ਆਪਾਂ ਸ਼ਰਾਬ ਦੇ ਆਦੀ ਕਰ ਆਦੀ ਕਰਤੇ ਤੇ ਜਿਹੜਾ ਜਿਹੜਾ ਬੰਦਾ ਆਦੀ ਹੋ ਗਿਆ, ਉਹ ਲੁੱਟਿਆ ਪੱਟਿਆ ਜਾਂਦਾ।
ਜੀ। ਹੂੰ। ਹੂੰ। ਹੂੰ।
ਤੇ ਇਸ ਕਰਕੇ ਸ਼ਰਾਬ ਦੀ ਨੀਤੀ, ਸ਼ਰਾਬ ਦੇ ਬਾਰੇ ਕਿਸੇ ਵੀ ਪ੍ਰਕਾਰ ਦਾ ਪ੍ਰਚਾਰ ਕਰਨਾ, ਵੱਡੀਆਂ ਮਹਿੰਗੀਆਂ ਬੋਤਲਾਂ 'ਚ ਪਾਉਣਾ, ਵੱਡੇ ਵੱਡੇ ਸੋਹਣੇ ਸੋਹਣੇ ਉਹਦੇ ਉੱਤੇ ਲੇਬਲ ਲਾਉਣੇ, ਚਮਕਦੇ ਉਹਦੇ ਢੱਕਣ ਲਾਉਣੇ, ਫਿਰ ਉੱਤੇ ਮੋਹਰਾਂ ਲਾਉਣੀਆਂ, ਇਹ ਸਾਰਾ ਲੁੱਟ ਖਸੁੱਟ ਦਾ ਸਾਧਨ ਹੈ, ਮਨੁੱਖਤਾ ਦੇ ਭਲੇ ਦਾ ਸਾਧਨ ਨਹੀਂ।
ਹੂੰ। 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 ਜੀ। ਹੂੰ। ਹੂੰ। ਹੂੰ।
ਤੇ ਦੁਨੀਆ ਦਾ ਕੋਈ ਵੀ ਨਸ਼ਾ ਹੈ, ਭਾਵੇਂ ਸ਼ਰਾਬ ਹੈ, ਚਰਸ ਹੈ, ਗਾਂਜਾ ਹੈ, ਭੰਗ ਹੈ, ਫੀਮ ਹੈ, ਉਹਨਾਂ ਦੀ ਖੁਰਾਕੀ ਵੈਲਿਊ, ਖੁਰਾਕ ਦੀ ਕੀਮਤ ਸਿਫਰ ਹੁੰਦੀ ਹੈ।
ਹੂੰ। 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 ਹੂੰ।
ਤੁਹਾਨੂੰ ਫੀਮ ਖਵਾ ਦਿੰਦੇ ਆ, ਤੁਹਾਡੇ ਅੰਦਰ ਇੱਕ ਵੀ ਇੱਕ ਗ੍ਰਾਮ ਦਾ ਵੀ ਤੁਹਾਨੂੰ ਤੁਹਾਡੇ 'ਚ ਐਨਰਜੀ ਨਹੀਂ ਆ ਸਕਦੀ, ਤਾਕਤ।
ਹੂੰ।
ਤੁਹਾਨੂੰ ਦੋ ਬੋਤਲਾਂ ਸ਼ਰਾਬ ਦੀਆਂ ਪਿਆ ਦਿੰਦੇ ਆ, ਇੱਕ ਗ੍ਰਾਮ ਦੀ ਵੀ ਤਾਕਤ ਨਹੀਂ ਆਊਗੀ।
ਹੂੰ।
ਇਸ ਤਰ੍ਹਾਂ ਫੀਮ ਦੇ ਦਿੰਦੇ ਆ, ਚਰਸ ਦੇ ਦਿੰਦੇ ਆ, ਗਾਂਜਾ ਭੰਗ ਦੇ ਦਿੰਦੇ ਆ, ਆਹ ਚਿੱਟਾ ਦੇ ਦਿੰਦੇ ਆ।
ਹੂੰ। ਹੂੰ।
ਪਾਣੀ ਪੀ ਲਓ, ਉਹਦੀ ਤਾਕਤ ਆ ਸਕਦੀ ਹੈ।
ਹੂੰ।
ਤੁਹਾਡੇ ਸਰੀਰ ਦੀ ਸਫਾਈ ਕਰ ਸਕਦਾ।
ਹੂੰ।
ਤੁਹਾਡਾ ਸਰੀਰ ਪਾਣੀ ਦਾ ਬਣਿਆ, ਸ਼ਰਾਬ ਦਾ ਨਹੀਂ ਬਣਿਆ, ਨਾ ਫੀਮ ਦਾ ਬਣਿਆ।
ਹੂੰ। ਹੂੰ।
ਠੀਕ ਹੈ ਨਾ? ਮਤਲਬ ਕਿ ਇਕਹੱਤਰ ਪਰਸੈਂਟ ਸਰੀਰ ਦੇ ਵਿੱਚ ਪਾਣੀ ਆ।
ਹੂੰ। ਹੂੰ।
ਜਿੱਦਾਂ ਪਾਣੀ ਘਟ ਜੇ ਤੇ ਉਹਦੇ ਨੂੰ ਕੀ ਆ ਵੀ ਡੀਹਾਈਡਰੇਸ਼ਨ।
ਹੂੰ। ਹੂੰ।
ਪਾਣੀ ਤੋਂ ਬਗੈਰ ਨਹੀਂ ਸਰਦਾ।
ਹੂੰ।
ਪਰ ਆਹ ਜਿਹੜੇ ਨਸ਼ੇ ਨੇ, ਇਹਦੀ ਲੋੜ ਕੋਈ ਨਹੀਂ, ਪਰ ਇਹਦਾ ਪ੍ਰਚਾਰ ਬੜਾ ਕੀਤਾ ਜਾ ਰਿਹਾ।
ਹੂੰ।
ਪ੍ਰਚਾਰੋ, ਨਾਲੇ ਪੈਸਾ ਆਇਆ।
ਹੂੰ।
ਲੋਕਾਂ ਨੂੰ ਸ਼ਰਾਬੀ ਕਬਾਬੀ ਕਰੋ, ਫਿਰ ਉਹਨਾਂ ਨੂੰ ਬਿਮਾਰ ਕਰੋ।
ਹੂੰ। ਹੂੰ।
ਬਿਮਾਰ ਹੋਏ ਤਾਂ ਹਸਪਤਾਲ ਖੋਲੋ, ਉਹ ਵੀ ਪ੍ਰਾਈਵੇਟ।
ਹੂੰ।
ਉਹਦੇ ਵਿੱਚ ਆਪਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਦਵਾਈ ਦੀਆਂ ਉਹ ਬਣਾਓ।
ਹੂੰ। ਹੂੰ।
ਇਹਨਾਂ ਨੂੰ ਫਿਰ ਉਹ ਦਵਾਈਆਂ ਛਕਾਓ।
ਹੂੰ।
ਸੱਠ ਸਾਲ ਦੀ ਉਮਰ ਤੱਕ ਇਹਨਾਂ ਨੂੰ ਲੁੱਟੋ।
ਹੂੰ।
ਉਸ ਤੋਂ ਬਾਅਦ ਕੋਈ ਲੈ ਬਾਬਾ, ਹੁਣ ਤੂੰ ਅਗਲੇ ਜਹਾਨ ਦੀ ਤਿਆਰੀ ਕਰ, ਫਿਰ ਗਾਂਹ ਤੋਰ ਦੇ।
ਹੂੰ। ਹੂੰ।
ਇਹ ਮਾਨਸਿਕਤਾ ਦੀ ਨੀਤੀ ਹੈ ਜਿਹੜੀ ਰੱਜ ਕੇ ਮਾੜੀ ਹੈ।
ਜੀ। ਜੀ।
ਜਿਹਨੂੰ ਰੱਜ ਕੇ ਮਾੜੀ ਕਹੀਏ।
ਜੀ।
ਤੁਹਾਨੂੰ ਇਹ ਸਰਕਾਰਾਂ ਨੇ ਦੱਸਣੀਆਂ।
ਜੀ।
ਇਹ ਮੇਰੇ ਵਰਗਾ ਹੀ ਦੱਸ ਦੱਸ ਸਕਦਾ ਜਿਹੜਾ ਕਿ ਮੈਂ ਵਿੱਚ ਰਹਿ ਕੇ ਮੈਂ ਸਾਰਾ ਕੁਝ ਵੇਖਿਆ।
ਜੀ।
ਕਿਸੇ ਵੀ ਬਿਊਰੋਕਰੇਟ ਦੀ ਨੀਤੀ ਲੋਕਾਂ ਦੇ ਹਿੱਤ ਵਿੱਚ ਨਹੀਂ।
ਹੂੰ।
ਨਾ ਸੋਚ, ਨਾ ਸਮਝ, ਨਾ ਹਮਦਰਦੀ, ਨਾ ਵਿਚਾਰ।
ਹੂੰ। ਹੂੰ। ਜੀ। ਹੂੰ।
ਬਿਲਕੁਲ ਨਹੀਂ, ਲੋਕ ਵਿਰੋਧੀ ਹੈ।
ਹੂੰ।
ਕਿਉਂਕਿ ਸਟੇਟ ਦਾ ਏਜੰਟ ਨੇ, ਸਟੇਟ ਹਮੇਸ਼ਾ ਲੋਕ ਵਿਰੋਧੀ ਹੁੰਦੀ ਹੈ, ਭਾਵੇਂ ਲੋਕ ਰਾਜ ਦੀ ਹੋਵੇ, ਭਾਵੇਂ ਮੋਨਾਰਕੀਕਲ ਸਿਸਟਮ ਹੋਵੇ, ਜਿਹਨੂੰ ਆਪਾਂ ਰਾਜਾਸ਼ਾਹੀ ਕਹਿੰਦੇ ਆ, ਲੋਕਾਂ ਦੇ ਵਿਰੋਧੀ।
ਜੀ। ਹੂੰ। ਹੂੰ। ਜਦੋਂ ਆਪਾਂ ਸ਼ਰਾਬ ਦੇ ਕਈ ਵਾਰੀ ਨਾ ਠੇਕੇ ਦੇ ਕੋਲੋਂ ਲੰਘਦੇ ਆ ਜਾਂ ਬੋਤਲਾਂ ਨੇ, ਪੰਜਾਬੀ ਮਾਂ ਮਾਂ ਅ, ਮਾਂ ਬੋਲੀ ਪੰਜਾਬੀ ਦੀ ਗੱਲ ਹੁੰਦੀ ਹੈ, ਵਿਦਵਾਨ ਜਾਂ ਤੁਹਾਡੇ ਵਰਗੀਆਂ ਰੂਹਾਂ ਜਿਹੜੀਆਂ ਨੇ ਉਹ ਦਿਨ ਰਾਤ ਰੌਲਾ ਪਾਉਂਦੀਆਂ ਨੇ ਵੀ ਪੰਜਾਬੀ ਮਾਂ ਬੋਲੀ ਨੂੰ ਅੱਗੇ ਕਿਉਂ ਨਹੀਂ ਲੈ ਰਹੇ।
ਲੰਘਦੇ ਆ ਤੇ ਹਾਂ। ਹਾਂ ਹਾਂ। ਹਾਂ ਹਾਂ।
ਹੋਰ ਭਾਸ਼ਾ ਦਾ ਸਤਿਕਾਰ ਹੈ, ਪਰ ਜਿਹੜੀ ਸਟੇਟ ਹੈ, ਜਿਹੜੀ ਉੱਥੇ ਬੋਲੀ ਮਾਂ ਬੋਲੀ ਹੈ, ਉਸ ਨੂੰ ਪਹਿਲ ਮਿਲਣੀ ਚਾਹੀਦੀ ਹੈ।
ਹਾਂ। ਹਾਂ, ਮਿਲਣੀ ਚਾਹੀਦੀ ਹੈ।
ਪਰ ਇਹ ਸ਼ਰਾਬ ਦੇ ਠੇਕੇ ਜਿਹੜੇ ਨੇ, ਉੱਥੇ ਪੰਜਾਬੀ 'ਚ ਹੀ ਲਿਖਿਆ ਹੁੰਦਾ ਹਰੇਕ ਦੀ।
ਵੇਖੋ, ਉਹ ਪਤਾ ਕਰ ਕੀ ਹੈ?
ਹੂੰ।
ਉਹਨੂੰ ਪਤਾ ਹੈ ਵੀ ਜੇ ਸ਼ਰਾਬ ਦੇ ਥੱਲੇ ਅੰਗਰੇਜ਼ੀ ਚ ਲਿਖ ਦਈਏ ਤੇ ਸ਼ਰਾਬ ਪੀਣ ਵਾਲੇ ਨੂੰ ਪਤਾ ਨਹੀਂ ਲੱਗਣਾ ਵੀ ਇਹ ਦਵਾਈਆਂ ਦਾ ਠੇਕਾ ਕਿ ਪੀਣ ਵਾਲਿਆਂ ਦਾ ਕੰਮ ਹੈ।
ਹਾਂ। ਹੂੰ।
ਫਿਰ ਪੰਜਾਬੀ ਚ ਲਿਖਦੇ ਆ ਤੇ ਫਿਰ ਬੰਦਾ ਪੰਜ ਦਸ ਦਾ ਪੜਿਆ ਹੁੰਦਾ ਵੀ ਆਹ ਅੱਛਾ ਡਬਲ ਸੰਤਰਾ ਹੈ ਇਹ।
ਜੀ। ਹਾਂ। ਹਾਂ ਜੀ।
ਹੈਂ? ਉਹ ਫਿਰ ਲੈ ਲੈਂਦਾ ਦੋ ਬੋਤਲਾਂ, ਇੱਕ ਡੱਬੇ ਟੰਗ ਲੈਂਦਾ, ਇੱਕ ਜੀ ਆਪਣੇ ਹੱਥ 'ਚ ਫੜ ਲੈਂਦਾ, ਫਿਰ ਲਲਕਾਰੇ ਮਾਰਦਾ ਉੱਥੋਂ ਲੰਘਦਾ।
ਜੀ। ਹੂੰ। ਜੀ। ਹੂੰ।
ਇਸ ਕੰਮ ਲਈ ਪੰਜਾਬੀ ਰੱਖੀ ਉਹਨਾਂ ਨੇ, ਵਿਕਾਸ ਦੇ ਲਈ, ਚਿੰਤਨ ਦੇ ਲਈ, ਮਾਧਿਅਮ ਦੇ ਲਈ।
ਹੂੰ।
ਘੱਟੋ ਘੱਟ ਪੰਜਾਬ ਦੀ ਕੋਈ ਵੀ ਸਰਕਾਰ ਹੈ, ਪੰਜਾਬੀ ਨਾਲ ਉਹਦਾ ਕੋਈ ਮਤਲਬ ਨਹੀਂ ਹੈ।
ਹੂੰ। ਹੂੰ।
ਸਭ ਇਹ ਬਕਵਾਸ ਮਾਰਦੇ ਆ, ਝੂਠ ਮਾਰਦੇ ਆ, ਪਖੰਡ ਕਰਦੇ ਆ।
ਹੂੰ।
ਪੰਜਾਬ, ਪੰਜਾਬੀ ਲੋਕ ਦੁਨੀਆ ਦੀ ਦਸਵੀਂ ਵੱਡੀ ਕੌਮ ਹੈ।
ਹੂੰ।
ਦਸਵੀਂ ਵੱਡੀ ਕੌਮ, ਅਠਾਰਾਂ ਕਰੋੜ ਤੋਂ ਵੱਧ ਇਹਨਾਂ ਦੀ ਅਠਾਰਾਂ ਕਰੋੜ ਤੋਂ ਵੱਧ ਇਹਨਾਂ ਦੀ ਆਬਾਦੀ ਹੈ।
ਹੂੰ। ਹੂੰ। ਜੀ।
ਤੇ ਇਸ ਦੁਨੀਆ ਦੇ ਵਿੱਚ ਇਹਨਾਂ ਦਾ ਕਿਤੇ ਕੋਈ ਆਦਰ ਸਤਿਕਾਰ ਨਹੀਂ ਬਤੌਰ ਪੰਜਾਬੀ ਦੇ।
ਹੂੰ।
ਤੇ ਭਾਸ਼ਾ ਦਾ ਵਿਚਾਰੀ ਦਾ ਹੋਣਾ ਹੀ ਕੀ ਸੀ?
ਹੂੰ
ਐਡੇ ਨਲਾਇਕ ਨੇ।
ਹੂੰ।
ਯੂਰਪ ਦੇ ਦੇਸ਼ ਦੀ ਕਿਸੇ ਦੀ ਵੀ ਆਬਾਦੀ ਅਠਾਰਾਂ ਕਰੋੜ ਨਹੀਂ ਹੈ ਕਿਸੇ ਦੀ, ਨਾ ਜਰਮਨ ਦੀ, ਨਾ ਇੰਗਲੈਂਡ ਦੀ, ਨਾ ਫਰਾਂਸ ਦੀ, ਨਾ ਸਪੇਨ ਦੀ,
ਜੀ। ਹੂੰ ਹੂੰ ਜੀ। ਜੀ।
ਨਾ ਇਟਲੀ ਦੀ, ਨਾ ਯ- ਯੂਨਾਨ ਦੀ, ਨਾ ਲਤੀਨੀਆ ਦੀ, ਨਾ ਫਿਨਲੈਂਡ ਦੀ।
ਹੂੰ। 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 ਹੂੰ।
ਤੁਹਾਡੀ ਅਠਾਰਾਂ ਕਰੋੜ ਤੋਂ ਵੱਧ ਆਬਾਦੀ ਹੋ ਕੇ ਤੁਹਾਡੇ ਕੋਲੇ ਹੈ ਕੱਖ ਨਹੀਂ।
ਹੂੰ। ਹੂੰ।
ਉਹਨਾਂ ਦੀਆਂ ਭਾਸ਼ਾਵਾਂ ਵੇਖੋ ਕਿੱਥੇ ਪਹੁੰਚਾਤੀਆਂ।
ਜੀ।
ਦੂਜੇ ਗ੍ਰਹਿਾਂ ਤੇ ਲੈ ਕੇ ਭਾਸ਼ਾਵਾਂ ਨੂੰ।
ਹੂੰ।
ਨਾਲੇ ਵਿਗਿਆਨ ਪੜ੍ਹਦੇ ਆ, ਵਿਗਿਆਨ ਵੀ ਆਪਣੀਆਂ ਭਾਸ਼ਾਵਾਂ 'ਚ ਉਹਨਾਂ ਨੇ ਪੈਦਾ ਕਰ ਲਏ।
ਹੂੰ।
ਕਈ ਵਾਰੀ ਕਹਿੰਦੇ ਜੀ ਸਾਡਾ ਅੰਗਰੇਜ਼ੀ ਬਗੈਰ ਸਰਦਾ ਨਹੀਂ, ਇਹਦੇ ਵਿੱਚ ਸਾਰਾ ਵਿਗਿਆਨ ਹੈ।
ਹੂੰ।
ਉਹਨਾਂ ਨੂੰ ਇਹ ਨਹੀਂ ਪਤਾ ਅੰਗਰੇਜ਼ੀ ਦਾ ਇੱਕ ਵੀ ਲਫ਼ਜ਼ ਆਪਦਾ ਅੰਗਰੇਜ਼ੀ 'ਚ ਨਹੀਂ ਹੈ।
ਹੂੰ। ਹੂੰ।
ਜਾਂ ਉਹਨੇ ਗ੍ਰੀਕ ਤੋਂ ਲਿਆ ਜਾਂ ਲੈਟਿਨ ਤੋਂ ਲਿਆ।
ਹੂੰ। ਹੂੰ।
ਹੁਣ ਤੁਸੀਂ ਬਾਇਓਲੋਜੀ ਲਫ਼ਜ਼ ਹੈ, ਇਹ ਗ੍ਰੀਕ ਤੇ ਲੈਟਿਨ ਦਾ ਲਫ਼ਜ਼ ਹੈ।
ਹੂੰ।
ਬਾਇਓ ਹਰਿਆਲੀ, ਜੀਵ, ਬਨਸਪਤੀ, ਬਨਸਪਤੀ ਵਿਗਿਆਨ, ਬਾਇਓਲੋਜੀ।
ਹੂੰ। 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 ਜੀ।
ਅੰਗਰੇਜ਼ੀ ਦਾ ਸ਼ਬਦ ਹੀ ਨਹੀਂ, ਇਹਦਾ ਗ੍ਰੀਕ ਦਾ ਹੈ।
ਹੂੰ। ਹੂੰ।
ਸਾਰਾ ਇਹ ਵਿਗਿਆਨ ਦੀ ਸ਼ਬਦਾਵਲੀ ਗ੍ਰੀਕ ਤੇ ਲੈਟਿਨ ਚੋਂ, ਅੰਗਰੇਜ਼ੀ ਦਾ ਇੱਕ ਵੀ ਲਫ਼ਜ਼ ਨਹੀਂ, ਇਹ ਤਾਂ ਸਾਡਾ ਸਰਦਾ ਨਹੀਂ।
ਜੀ।
ਹਾਂਜੀ।
ਹੂੰ।
ਔਰ ਐਸੇ ਅੰਗਰੇਜ਼ੀ ਕੋਲ ਆਪਦੀ ਲਿਪੀ ਨਹੀਂ, ਲੈਟਿਨ ਲਿਪੀ, ਅੰਗਰੇਜ਼ੀ ਦੀ ਆਪਦੀ ਤਾਂ ਲਿਪੀ ਨਹੀਂ ਹੈ।
ਹੂੰ। ਹੂੰ।
ਤੁਹਾਡੇ ਪੰਜਾਬੀਆਂ ਕੋਲ ਤਾਂ ਗੁਰਮੁਖੀ ਲਿਪੀ ਆ, ਤੁਹਾਡੇ ਕੋਲ ਤਾਂ ਸਮਾਂ ਦੋ ਲਿਪੀਆਂ, ਇੱਕ ਸ਼ਾਹਮੁਖੀ ਵੀ ਹੈਗੀ, ਪਾਕਿਸਤਾਨ ਵਾਲੇ ਪਾਸੇ ਸ਼ਾਹਮੁਖੀ ਚੱਲਦੀ ਹੈ, ਆਪਣੇ ਗੁਰਮੁਖੀ ਚੱਲਦੀ ਹੈ।
ਹੂੰ। ਹੂੰ। ਜੀ।
ਤੁਹਾਡੇ ਕੋਲੇ ਦੋ ਮੁਖੀਆਂ, ਉਹਨਾਂ ਕੋਲੇ ਇੱਕ ਵੀ ਨਹੀਂ।
ਹੂੰ। ਹੂੰ।
ਚੌਧਰ ਇਹ ਕਰਦੇ, ਫਿਰ ਕਿਤੇ ਨਾ ਕਿਤੇ ਕਸੂਰ ਆਪਣੇ 'ਚ ਹੀ ਹੈ ਨਾ।
ਜੀ ਜੀ।
ਇਸ ਦੇਖ ਲਓ ਤੁਸੀਂ, ਠੀਕ ਹੈ ਨਾ?
ਜੀ। ਜੀ।
ਹਾਂ।
ਜੇਕਰ ਅ, ਪੱਛਮੀ ਮੁਲਕਾਂ ਨੂੰ ਵੇਖਿਆ ਜਾਵੇ, ਚਾਹੇ ਉਹ ਪਾਰਸੀ ਨੇ, ਯਹੂਦੀ ਨੇ, ਉਹਨਾਂ ਦੀ ਗਿਣਤੀ ਘਟ ਰਹੀ ਹੈ, ਪਰ ਇਸ ਦੇ ਬਾਵਜੂਦ ਰਾਜ ਉਹਨਾਂ ਨੇ ਜ਼ਿਆਦਾ ਕਰਿਆ ਦੁਨੀਆ ਤੇ।
ਵੇਖੋ, ਉਹਨਾਂ ਦੀ ਚੇਤਨਾ ਜ਼ਿਆਦਾ ਸੀ।
ਹੂੰ। ਅਸੀਂ ਆਬਾਦੀ ਪੱਖੋਂ ਜਿਵੇਂ ਭਾਰਤ ਦੀ ਲੈ ਲਈਏ ਤਾਂ ਇੰਨੀ ਜ਼ਿਆਦਾ ਆਬਾਦੀ ਹੈ ਤੇ ਉਹ ਥੋੜੇ ਜਿਹੇ।
ਉਹ ਹਾਂ, ਅੱਜ ਤੱਕ ਕਦੇ ਵੀ ਹੈ ਭਾਰਤ ਦੀ ਆਬਾਦੀ ਮੰਨ ਲਓ ਅੱਜ ਨੰਬਰ ਇੱਕ ਤੇ ਹੈ, ਮੰਨ ਲਓ ਕਿ ਸਹੀ ਹੈਗੀ, ਇਹ ਆਦਾਂ ਜਗਾਦਾਂ ਤੋਂ ਨੰਬਰ ਇੱਕ ਤੇ ਰਿਹਾ।
ਹਾਂਜੀ। ਹੂੰ।
ਇਹਦੇ ਮੁਕਾਬਲੇ ਸਿਰਫ ਚੀਨ ਵੱਧ ਹੋ ਸਕਦਾ ਸੀ, ਤੇ ਚੀਨ ਦੀ ਆਬਾਦੀ ਵੀ ਇਹਦੇ ਨਾਲੋਂ ਘੱਟ ਰਹੀ ਸੀ ਹਮੇਸ਼ਾ।
ਹੂੰ। ਜੀ। ਜੀ।
ਅੱਜ ਵੀ ਜੇ ਆਪਾਂ ਐ ਲਾ ਲਓ, ਚੀਨ ਦੀ ਅੱਜ ਆਬਾਦੀ ਇੱਕ ਸੌ ਬਿਆਲੀ ਕਰੋੜ ਹੈ, ਆਪਣੀ ਇੱਕ ਸੌ ਬਿਆਲੀ ਕਰੋੜ ਛਿਆਸੀ ਲੱਖ ਹੈ।
ਹੂੰ। ਹੂੰ।
ਇਹ ਜੂਨ ਦੇ ਵਿੱਚ ਪਿੱਛੇ ਜੇ ਆ ਗਈ।
ਜੀ ਜੀ।
ਔਰ ਪਾਕਿਸਤਾਨ ਤੇ ਬੰਗਲਾਦੇਸ਼ ਵਿੱਚ ਪਾਓ, ਆਪਾਂ ਇੱਕ ਸੌ ਅਠੱਤਰ ਕਰੋੜ ਬਣ ਜਾਂਦੇ ਹਾਂ।
ਹੂੰ। ਹੂੰ।
ਅਠੱਤਰ ਕਰੋੜ ਦੁਨੀਆ ਦੀ ਆਬਾਦੀ ਕਿਸੇ ਵੀ ਮੁਲਕ ਦੀ ਨਹੀਂ।
ਜੀ।
ਚੀਨ ਦੇ ਨਾਲ ਪਾ ਲਓ, ਹੈ ਨਹੀਂ, ਕਿਸੇ ਦੀ ਵੀ ਨਹੀਂ ਪਾ ਦੋ।
ਹੂੰ। ਹੂੰ।
ਸਾਰਾ ਯੂਰਪ ਇਕੱਠਾ ਕਰ ਲਿਆ, ਉਹ ਉਹ ਵੀ ਛਿਆਸੀ ਕਰੋੜ ਚ ਰਹਿ ਜਾਂਦਾ।
ਹੂੰ।
ਅਮਰੀਕਾ ਕੈਨੇਡਾ ਇਕੱਠੇ ਕਰ ਲਓ, ਉਹ ਵੀ ਚਾਲੀ ਕਰੋੜ ਚ ਰਹਿ ਜਾਂਦੇ ਆ।
ਹੂੰ। ਹੂੰ।
ਸਾਰਾ ਤੁਸੀਂ ਆਪਣਾ ਇੱਧਰਲੇ ਪਾਸੇ ਇਕੱਠਾ ਕਰ ਲਓ ਆਪਣਾ
ਹੂੰ।
ਅਫਰੀਕਾ, ਉਹ ਵੀ ਆਪਣੇ ਸੌ ਕਰੋੜ ਤੋਂ ਘੱਟ ਰਹਿ ਜਾਂਦੇ ਆ।
ਹੂੰ। ਹੂੰ।
ਆਬਾਦੀ ਇਕੱਠੀ ਕਰਨ ਦੇ ਬਾਵਜੂਦ ਵੀ ਆਬਾਦੀ ਤੁਹਾਡੇ ਕੋਲੇ ਵੱਧ ਹੈ, ਗੁਲਾਮੀ ਤੁਸੀਂ ਭੋਗੀ ਹੈ।
ਹੂੰ।
ਕਿਉਂ ਕਿ ਸਾਡੀ ਜਿਹੜੀ ਰਾਜ ਸੱਤਾ ਦੇ ਦਲਲੇ ਸੀ ਨਾ, ਰਾਜ ਸੱਤਾ ਦੇ ਦੱਲੇ, ਜਿਹਨਾਂ ਰਾਜ ਸੱਤਾ ਤੇ ਕਬਜ਼ਾ ਰਿਹਾ, ਉਹਨਾਂ ਨੇ ਮੁਲਕ ਦੀ ਰਾਖੀ ਨਹੀਂ ਕੀਤੀ।
ਹੂੰ। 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 ਹੂੰ।
ਉਹਨਾਂ ਨੇ ਛੂਤ ਛਾਤ, ਜਾਤ ਪਾਤ, ਊਚ ਨੀਚ ਪੈਦਾ ਕਰਕੇ ਗਰੀਬ ਨੂੰ, ਕਿਰਤੀ ਕਰਨ ਵਾਲੇ ਨੂੰ ਨੀਵਾਂ ਕਰਤਾ, ਤੇ ਜਿਹੜਾ ਬੰਦਾ ਵਿਹਲੜ ਸੀ ਉਹ ਉੱਚਾ ਤੇ ਸੁੱਚਾ ਕਰਤਾ।
ਹੂੰ। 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 ਹੂੰ।
ਕਮਾਲ ਗੱਲ ਨਹੀਂ?
ਹੂੰ।
ਜਿਹੜੇ ਮੁਲਕ ਦੇ ਵਿੱਚ ਪਾਣੀ ਪਵਿੱਤਰ ਹੋਵੇ ਤੇ ਸ਼ੁੱਧ ਨਾ ਹੋਵੇ,
ਹੂੰ। ਹੂੰ। ਜੀ।
ਜਿਨ੍ਹਾਂ ਜਿਹੜੇ ਮੁਲਕ ਦੀਆਂ ਨਦੀਆਂ ਦਾ ਪਾਣੀ ਪਵਿੱਤਰਤਾ ਹੋਵੇ ਪਰ ਸ਼ੁੱਧ ਬਿਲਕੁਲ ਨਾ ਹੋਵੇ, ਉਹ ਫਿਰ ਦੇਸ਼ ਤਰੱਕੀ ਕਰ ਜਾਣਗੇ?
ਹੂੰ। ਹੂੰ। ਹੂੰ।
ਯੂਰਪ ਦੀ ਇੱਕ ਨਦੀ 'ਚ ਦੱਸ ਦਿਓ ਜੇ ਕਿਤੇ ਗੰਦ ਪੈਂਦਾ, ਨੀਲ ਦਰਿਆ ਦੇ ਵਿੱਚ ਗੰਦ ਪੈਂਦਾ ਦੱਸ ਦਿਓ।
ਹੂੰ। ਹੂੰ।
ਇਹ ਸਿਰਫ ਭਾਰਤ ਮਾਤਾ ਦੀਆਂ ਜਿਹੜੀਆਂ ਪਵਿੱਤਰ ਨਦੀਆਂ, ਉਹ ਤੁਸੀਂ ਆਪਣੇ ਆਪ ਹੀ ਪਤਾ ਲੈ ਲਓ ਵੀ ਕਿੰਨੀਆਂ ਲਾਸ਼ਾਂ ਆਉਂਦੀਆਂ, ਕਿੰਨਾ ਗੰਦ ਪੈਂਦਾ, ਤੇ ਕਦੇ ਨਹੀਂ ਕਹਿਣਗੇ ਹਾਂਜੀ ਸਾਡੀ ਤਾਂ ਪਵਿੱਤਰ ਨੇ।
ਜੀ। ਜੀ। ਹੂੰ।
ਪਵਿੱਤਰਤਾ ਦਾ ਪੈਮਾਨਾ ਕੀ ਹੈ ਵੈਸੇ? ਵਿਗਿਆਨਕ ਤੌਰ ਤੇ ਪਵਿੱਤਰਤਾ ਦਾ ਪੈਮਾਨਾ ਕੋਈ ਦੱਸ ਦੇ ਵਿਗਿਆਨੀ ਇਹਨਾਂ ਨੂੰ, ਜਾਂ ਇਹ ਪੁੱਛ ਲੈਣ ਜਿਹੜੇ ਪਵਿੱਤਰ ਮੰਨਦੇ ਆ, ਆਪਾਂ ਮੰਨ ਜਾਂਗੇ ਵੀ ਪਵਿੱਤਰਤਾ ਦੇ ਵਿੱਚ ਆਹ ਗੁਣ ਹੁੰਦੇ ਆ, ਵਿਗਿਆਨਕ ਗੁਣ ਦੇ ਆਹ ਨੇ, ਆਹ ਪਵਿੱਤਰ ਪਾਣੀ ਦੇ ਦੇ ਵਿੱਚ ਆਹ ਕੈਮੀਕਲ ਨੇ, ਆਹ ਰਸਾਇਣ ਨੇ, ਫਿਰ ਉਹ ਪਵਿੱਤਰ ਬਣ ਜਾਂਦਾ।
ਹੂੰ। ਜੀ। ਹੂੰ। ਜੀ। ਹਾਂ। ਅਰਥ ਕੀ ਹੈ? ਜੀ। ਜੀ। ਹੂੰ। ਜੀ। ਜੀ।
ਉਹ ਤਾਂ ਕੋਈ ਹੈ ਹੀ ਨਹੀਂ।
ਹੂੰ।
ਕਰਤੂਤਾਂ ਕੋਈ ਹੋਰ ਕਰੇ ਤੇ ਗੰਗਾ ਇਹਨਾਂ ਦੀਆਂ ਕਰਤੂਤਾਂ ਧੋਵੇ, ਹੋ ਜੇ ਪਵਿੱਤਰ।
ਹੂੰ। ਹੂੰ। ਹੂੰ।
ਉਹ ਤਾਂ ਵਿਚਾਰੀ ਆਪ ਗੰਦੀ ਹੋਈ ਪਈ ਆ।
ਜੀ।
ਗੰਗਾ ਦਾ ਪਾਣੀ ਗੰਦਾ ਹੋਇਆ ਪਿਆ, ਗੰਦਾ ਨਹੀਂ ਕਹਿਣਾ, ਆਖਣਗੇ ਜੀ ਪਵਿੱਤਰ ਹੈ।
ਜੀ। ਹੂੰ। ਹੂੰ।
ਜੇ ਕਹਦੇ ਯਾਰ ਗੰਦਾ ਬਹੁਤ ਹੈ, ਐ ਨਹੀਂ ਕਹਿਣਾ ਜੀ, ਫਿਰ ਵੀ ਸਾਡੀ ਗੰਗਾ ਮਾਤਾ ਹੈ।
ਹੂੰ। ਹੂੰ।
ਵੀ ਗੰਦ ਤਾਂ ਤੁਸੀਂ ਪਾਇਆ ਮਾਤਾ ਤੇ, ਮਾਤਾ ਨੂੰ ਗੰਦੀ ਕਿਹਨੇ ਕੀਤਾ?
ਹੂੰ।
ਮਾਤਾ ਆਪਣੇ ਆਪ 'ਚ ਤਾਂ ਨਹੀਂ ਗੰਦੀ, ਉਹ ਤੇ ਉਹਨੂੰ ਗੰਦਾ ਕਿਹਨੇ ਕੀਤਾ ਇਹ ਦੱਸੋ।
ਹੂੰ। ਹੂੰ। ਜਿਵੇਂ ਇਹ ਤੁਸੀਂ ਗੱਲ ਕਰ ਰਹੇ ਹੋ ਵੀ ਉਸ ਨੂੰ ਗੰਦਾ ਕੀਤਾ ਜਾ ਰਿਹਾ, ਕਹਿ ਕਹਿ ਪਵਿੱਤਰ ਦਿੱਤਾ ਜਾਂਦਾ, ਜਿਹੜਾ ਸਿਸਟਮ ਹੈ ਸਾਡੇ ਦੇਸ਼ ਦਾ, ਇਹਨਾਂ ਤੋਂ ਉਹ ਵੀ ਕਮਲੇ ਨਹੀਂ ਹੈਗੇ।
ਹਾਂ ਹਾਂ, ਕਹਿ ਪਵਿੱਤਰ। ਹਾਂ
ਜਿਹੜੀ ਬਿਊਰੋਕ੍ਰੇਸੀ ਇਸ ਨੂੰ ਚਲਾ ਰਹੀ ਹੈ, ਨੀਤੀ ਘਾੜੇ ਨੇ, ਉਹਨਾਂ ਨੂੰ ਸਭ ਪਤਾ ਹੈ।
ਹਾਂ,
ਫਿਰ ਉਹ ਆਪਣੇ ਕਹਿ ਲਈ ਤਾਂ ਆਪਣੇ ਦੇਸ਼ ਦੇ ਵੈਰ ਪਏ ਹੋਏ ਨੇ ਸਾਰਾ ਕੁਝ।
ਪੱਕਾ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਬਾਬਾ ਨਾਨਕ ਕਹਿੰਦਾ ਇਹਨਾਂ ਨੂੰ ਕੁੱਤੇ।
ਹੂੰ।
ਰਾਜੇ ਸ਼ੀਂਹ ਮੁਕੱਦਮ ਕੌਣ ਹੁੰਦਾ?
ਹੂੰ।
ਬਿਊਰੋਕਰੈਟ।
ਜੀ।
ਉਹ ਤਾਂ ਕੁੱਤੇ ਕਹਿੰਦਾ ਜਿਹਨੂੰ ਕੁਤੀੜ ਕਹੀਏ ਆਪਾਂ।
ਜੀ।
ਚਾਕਰ ਨਹੁੰ ਦਾ ਪੈਂਦਾ ਘਾਓ, ਰਤ ਪਿੱਤ ਕੁੱਤਿਓ ਚੱਟ ਲੈ ਜਾਓ ਉਹਦਾ।
ਹੂੰ।
ਉਹ ਕੁੱਤਿਓ ਤੁਸੀਂ ਰਤ ਪਿੱਤ ਵੀ ਚੱਟ ਕੇ ਲੈ ਗਏ।
ਹੂੰ। ਹੂੰ।
ਬਿਊਰੋਕਰੈਟ ਉਹ ਨੇ।
ਹੂੰ।
ਅੰਗਰੇਜ਼ੀ ਦੇ ਵਿੱਚ ਬਿਊਰੋਕਰੈਟ ਤੇ ਮੁਕੱਦਮ ਅਰਬੀ ਫਾਰਸੀ ਚ ਹੈ, ਕਿਉਂਕਿ ਅੰਗਰੇਜ਼ਾਂ ਤੋਂ ਪਹਿਲਾਂ ਅਰਬੀ ਫਾਰਸੀ ਵਾਲਿਆਂ ਦਾ ਰਾਜ ਰਿਹਾ।
ਹੂੰ। ਹੂੰ। ਹੂੰ।
ਅਰਬੀ ਸੀ ਜਿਹੜੀ ਸਰਕਾਰੀ ਭਾਸ਼ਾ ਸੀ ਨਾ ਫਾਰਸੀ, ਤੇ ਅਰਬੀ ਸੀ ਜਿਹੜੀ ਇਹ ਧਰਮ ਦੀ ਭਾਸ਼ਾ ਸੀ ਇਸਲਾਮ ਦੀ।
ਜੀ। ਹੂੰ। ਜੀ।
ਦੋਨਾਂ ਦਾ ਪ੍ਰਭਾਵ ਸੀਗਾ।
ਹੂੰ।
ਤੇ ਬਾਬੇ ਨਾਨਕ ਤਾਂ ਪੂਰਾ ਠੋਕ ਕੇ ਕਿਹਾ, ਖੱਤਰੀਆਂ ਤੇ ਧਰਮ ਛੋੜਿਆ ਮਲੇਸ਼ ਭਾਖਿਆ ਗਹੀ।
ਹੂੰ। ਹੂੰ।
ਇਹਨਾਂ ਨੂੰ ਮਲੇਸ਼ਾਂ ਦੀ ਭਾਖਿਆ ਆਖਿਆ।
ਹੂੰ।
ਨੀਲ ਕੱਪੜ ਕੇ ਵਸਤਰ ਪਹਿਨੇ ਤੁਰਕ ਪਠਾਣੀ ਅਮਲ ਕੀਆ।
ਹੂੰ।
ਨੀਲੇ ਕੱਪੜੇ ਪਾ ਕੇ ਤੁਸੀਂ ਟਰਕਿਸ਼ ਵੇ ਆਫ ਲਾਈਫ ਬਣਾ ਲਿਆ, ਤੁਰਕ ਪਠਾਣੀ।
ਹੂੰ।
ਹੁਣ ਆਪਾਂ ਪੈਂਟ ਕੋਟ ਤੇ ਪਾ ਕੇ ਐਂਗਲੋ ਵੇ ਆਫ ਲਾਈਫ ਬਣਾ ਲਿਆ।
ਹੂੰ।
ਹੁਣ ਆਪਾਂ ਅੰਗਰੇਜ਼ ਬਣੇ ਫਿਰਦੇ ਹਾਂ।
ਹੂੰ।
ਜਾਗੇ ਤਾਂ ਨਾ ਨਾ ਇੱਕ ਨੇ ਆਪਣੀ ਪੂਛ ਛੱਡੀ, ਦੂਜੇ ਨੇ ਫੜ ਲਈ।
ਹੂੰ। ਹੂੰ।
ਇੱਕ ਤੋਂ ਐ ਸਮਝ ਲਓ ਵੀ ਇੱਕ ਤੋਂ ਪੂਛ ਛਡਾ ਲਈ, ਦੂਜੇ ਦੇ ਹੱਥ 'ਚ ਫੜਾ।
ਹੂੰ। ਜੀ।
ਠੀਕ ਹੈ ਨਾ? ਇਸ ਕਰਕੇ ਇਹਨੇ ਤੇ ਸ਼ਰਿਆਂ ਪੈ ਰਿਹਾ। ਬਾਬੇ ਨਾਨਕ ਨਾਲੋਂ ਵੱਧ ਤਾਂ ਨਹੀਂ ਕੋਈ ਚਿੰਤਕ।
ਜੀ।
ਕਬੀਰ ਨੇ ਭਿਉਂ ਭਿਉਂ ਛੱਤਰ ਮਾਰਦਾ, ਭਗਤ ਰਵਿਦਾਸ ਭਿਉਂ ਭਿਉਂ ਛੱਤਰ ਮਾਰਦਾ।
ਹੂੰ। ਹੂੰ।
ਜੇ ਤਿੰਨ ਬਾਬਿਆਂ ਨੂੰ, ਕਬੀਰ ਨੂੰ, ਬਾਬੇ ਨਾਨਕ ਨੂੰ, ਭਗਤ ਰਵਿਦਾਸ ਨੂੰ, ਤਿੰਨਾਂ ਨੂੰ ਇਕੱਠੇ ਕਰਕੇ ਬਾਣੀ ਇੱਕ ਥੱਕ ਕਰਕੇ, ਉਹਨਾਂ ਦੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦੇ ਸਕਦਾ ਦੁਨੀਆ 'ਚ।